20-25 ਮਿੰਟ ਪਹਿਲਾਂ ਜੇਲ੍ਹ ਦੇ ਵਿੱਚੋਂ ਵੀਰ ਜੀ ਦਲਜੀਤ ਸਿੰਘ ਕਲਸੀ ਹੁਣਾਂ ਦਾ ਫੋਨ ਆਇਆ। ਉਹਨਾਂ ਦੇ ਧਰਮ ਪਤਨੀ ਵੀ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲ ਹੋਈ, ਮੇਰੇ ਨਾਲ ਵੀ ਗੱਲ ਹੋਈ। ਜਦੋਂ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਰੱਖੀ ਜਾਂਦੀ ਹੈ ਤੇ ਉਹਦੇ ਵਿੱਚ ਤਿੰਨ ਚਾਰ ਪੜਾਅ ਹੁੰਦੇ ਨੇ ਪ੍ਰਸ਼ਾਸਨ ਦੇ ਵੱਲੋਂ। ਫੋਰਸ ਫੀਡਿੰਗ ਕੀਤੀ ਜਾਂਦੀ ਹੈ ਕਿ ਜ਼ਬਰਦਸਤੀ ਕੁਝ ਖਵਾ ਦਿੱਤਾ ਜਾਵੇ। ਸਾਡੇ ਸਿੰਘਾਂ ਨੇ ਉਸ ਤੋਂ ਵੀ ਇਨਕਾਰ ਕਰ ਦਿੱਤਾ। ਦੂਸਰੀ ਗੱਲ ਹੁੰਦੀ ਹੈ ਕਿ ਮੈਡੀਕਲ ਏਡ ਦਾਖਲ ਕਰ ਲਿਆ ਜਾਵੇ ਤੇ ਉਹਨਾਂ ਨੂੰ ਆਈਵੀ ਜਿਹੜਾ ਹੈ ਉਹ ਕਿਸੇ ਤਰ੍ਹਾਂ ਦੇ ਨਾਲ ਕੋਈ ਫੂਡ ਸਪਲੀਮੈਂਟ ਦਿੱਤਾ ਜਾਵੇ। ਉਹਨਾਂ ਨੇ ਉੱਥੋਂ ਦੀ ਮੈਡੀਕਲ ਸਹਾਇਤਾ ਤੋਂ ਵੀ ਇਨਕਾਰ ਕਰ ਦਿੱਤਾ ਹੈ। ਤੀਸਰੀ ਗੱਲ ਹੁੰਦੀ ਹੈ ਕਾਉਂਸਲਿੰਗ, ਜਿਹਦੇ ਵਿੱਚ ਸਟੇਟ ਦੀਆਂ ਏਜੰਸੀਆਂ ਤੇ ਹੋਰ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੁੰਦੇ ਨੇ, ਬਿਊਰੋਕਰੇਟਸ ਹੁੰਦੇ ਨੇ, ਉਹ ਆਪਸ 'ਚ ਗੱਲਬਾਤ ਰਾਹੀਂ ਗੱਲ ਕਰਨ ਦਾ ਯਤਨ ਕਰਦੇ ਨੇ। ਤੇ ਕਲਸੀ ਭਾਜੀ ਨੇ ਦੱਸਿਆ ਕਿ ਉਹ ਆਏ, ਜਿਹੜਾ ਆਖਰੀ ਸਟੈਪ ਸੀ, ਪਰ ਉਹਦੇ ਵਿੱਚ ਵੀ ਕੋਈ ਗੱਲਬਾਤ ਸਿਰੇ ਨਹੀਂ ਚੜ੍ਹੀ। ਅੱਜ ਬਸੰਤ ਸਿੰਘ ਖਾਲਸਾ ਨੂੰ ਜਦੋਂ ਪਰਿਵਾਰ ਦੇ ਨਾਲ ਗੱਲ ਕਰਾਉਣੀ ਸੀ ਤੇ ਵੀਲ ਚੇਅਰ ਦੇ ਉੱਪਰ ਲਿਜਾਣਾ ਪਿਆ। ਉਹਨਾਂ ਦੀ ਸਰੀਰਕ ਹਾਲਤ ਇਸ ਤਰ੍ਹਾਂ ਦੀ ਹੈ। ਤੁਸੀਂ ਵੀ ਵੇਖੋ, 7 ਦਿਨ ਤੋਂ ਜਦੋਂ ਕੁਝ ਨਹੀਂ ਖਾਣਾ ਪੀਣਾ, ਤੇ ਮੈਨੂੰ ਹੁਣੇ ਕਲਸੀ ਭਾਈ ਦੱਸ ਰਹੇ ਸੀ ਕਿ 7 ਕਿਲੋ ਜਿਹੜਾ ਸੀ ਉਹਨਾਂ ਦਾ ਭਾਰ ਘਟ ਗਿਆ। ਕੁਦਰਤਨ ਕੋਈ ਵੀ ਇਸ ਹਾਲਾਤ ਦੇ ਵਿੱਚ ਹੋਵੇ, ਉਹ ਹੋਵੇਗਾ। ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਆਓ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼, ਮੁਕੱਦਸ ਫਤਿਹ ਬੁਲੰਦ ਕਰੀਏ, ਕੋਈ ਰਸਨਾ ਵਾਂਝੀ ਨਾ ਰਹੇ। ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਮੇਰੇ ਤੋਂ ਬਾਅਦ ਮੇਰੇ ਵੀਰ ਲੱਖਾ ਸਿੰਘ ਸਿਧਾਣਾ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ, ਤੇ ਮੈਂ ਸੋਚਿਆ ਸੀ ਕਿ ਵਕਤ ਨਾ ਲਿਆ ਜਾਵੇ, ਕਿਉਂਕਿ ਮੈਂ ਤਾਂ ਇੱਥੇ ਹੀ ਹਾਂ, ਅਸੀਂ ਨੌਜਵਾਨਾਂ ਦੇ ਨਾਲ ਸਵੇਰ ਤੋਂ ਵਿਚਾਰਾਂ ਕਰ ਵੀ ਰਹੇ ਹਾਂ। ਪਰ ਫਿਰ ਵੀ ਕੁਝ ਮੁੱਦਿਆਂ ਦੇ ਉੱਪਰ ਸਾਨੂੰ ਜਾਗਰੂਕ ਹੋਣ ਦੀ ਲੋੜ ਹੈ ਔਰ ਉਹਨਾਂ ਮੁੱਦਿਆਂ ਦੇ ਉੱਪਰ ਸਾਨੂੰ ਜੋਸ਼ ਦੇ ਨਾਲੋਂ ਹੋਸ਼ ਦੀ ਜ਼ਿਆਦਾ ਲੋੜ ਹੈ। ਅਕਸਰ ਜਦੋਂ ਜਦੋਂ ਅਸੀਂ ਕੋਈ ਸੰਘਰਸ਼ ਕਰ ਰਹੇ ਹੁੰਦੇ ਹਾਂ ਤਾਂ ਸਾਡੇ ਸਾਹਮਣੇ ਅਹਿਮ ਹੁੰਦਾ ਹੈ ਕਿ ਜਿਸ ਨਾਲ ਸੰਘਰਸ਼ ਕਰ ਰਹੇ ਨੇ ਉਹਦੀਆਂ ਨੀਤੀਆਂ ਕੀ ਨੇ ਤੇ ਉਹਦਾ ਰੌਂ ਕੀ ਹੈ। ਜਿੰਨਾ ਚਿਰ ਤੱਕ ਅਸੀਂ ਆਪਣੇ ਦੁਸ਼ਮਣ ਦੀ ਨੀਤੀ, ਆਪਣੇ ਦੁਸ਼ਮਣ ਦੀ ਵਿਚਾਰਧਾਰਾ ਤੇ ਆਪਣੇ ਦੁਸ਼ਮਣ ਦੀਆਂ ਜਿਹੜੀਆਂ ਤਸ਼ੱਦਦ ਕਰਨ ਦੀਆਂ ਵਿਧੀਆਂ ਨੇ ਉਹਨਾਂ ਨੂੰ ਨਹੀਂ ਸਮਝਦੇ, ਓਨਾ ਚਿਰ ਕਿਸੇ ਜੰਗ ਨੂੰ ਜਿੱਤਿਆ ਨਹੀਂ ਜਾ ਸਕਦਾ। ਦੋ ਗੱਲਾਂ ਸਾਡੇ ਸਾਹਮਣੇ ਨੇ। ਅੱਜ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਵੀ ਹੈ ਤੇ ਮੈਂ ਸੋਚਦਾ ਉਹਨਾਂ ਦੀ ਬਾਣੀ ਦੇ ਵਿੱਚੋਂ ਅਸੀਂ ਦੋ ਗੱਲਾਂ ਕਿਤੇ ਆਪਣੇ ਹਿਰਦੇ 'ਚ ਵਸਾ ਲਈਏ। ਪਹਿਲੀ ਗੱਲ ਤਾਂ ਇਹ ਕਿ ਜਿਹੜਾ ਬੇਗਮਪੁਰੇ ਦਾ ਸੰਕਲਪ ਹੈ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਅੰਦੋਹ ਨਾਹੀ ਤੈ ਥਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਪਹਿਲੀ ਗੱਲ ਤੇ ਇਹ ਕਿ ਇਹ ਜਿਹੜਾ ਬੇਗਮਪੁਰੇ ਦਾ ਸੰਕਲਪ ਹੈ, ਇਹ ਤਾਂ ਹੀ ਪੂਰਨ ਹੋ ਸਕਦਾ ਹੈ ਜੇ ਉਹਦੇ ਪ੍ਰਤੀ ਅਸੀਂ ਸਪਸ਼ਟ ਹੋਈਏ, ਸਾਡੇ ਮਨਾਂ ਦੇ ਵਿੱਚ ਰਾਜਨੀਤਿਕ ਤੇ ਸਮਾਜਿਕ ਪੱਖ ਤੋਂ ਚੇਤਨਤਾ ਹੋਵੇ, ਜਿਹਦੀ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਸਾਡੇ ਵਿੱਚ ਘਾਟ ਹੈ। ਦੂਜੀ ਗੱਲ ਹੈ ਕਿ ਦੁਸ਼ਮਣ ਦੀਆਂ ਨੀਤੀਆਂ ਤੇ ਉਸ ਨੂੰ ਝੁਕਾਉਣਾ ਕਿਵੇਂ।
ਇਹਦੇ ਬਾਰੇ ਵੀ ਭਗਤ ਜੀ ਬੜੀ ਪਿਆਰੀ ਗੱਲ ਕਰਦੇ ਨੇ। ਉਹ ਕਹਿੰਦੇ, "ਜਿਹ ਕੁਟੰਬ ਕੇ ਢੇੜ ਸਭ ਢੋਰ ਢੁਵੰਤ ਫਿਰੇ, ਅਜਹੂੰ ਬਨਾਰਸੀ ਆਸ ਪਾਸਾ। ਆਚਾਰ ਸਹਿਤ ਵਿਪਰ ਕਰੇ ਡੰਡੌਰ ਤਿਤ ਤਨੇ ਰਵਿਦਾਸ ਦਾਸਾਨ ਦਾਸਾ।" ਕਿ ਜਦੋਂ ਤੁਹਾਡੇ ਕੋਲ ਗਿਆਨ, ਜਦੋਂ ਤੁਹਾਡੇ ਕੋਲ ਵਿਰੋਧੀ ਨੂੰ ਸਮਝਣ ਦੀ ਵਿਧ ਤੇ ਜਦੋਂ ਤੁਹਾਨੂੰ ਵਿਚਾਰਧਾਰਕ ਪੱਖ ਦੇ ਵਿੱਚ ਆਪਣੀ ਉਚਾਈ ਦਾ ਪਤਾ ਲੱਗ ਜਾਂਦਾ ਹੈ, ਤਾਂ ਉਸ ਵੇਲੇ ਦੁਸ਼ਮਣ ਨੂੰ ਹਰਾਉਣਾ ਬਹੁਤ ਸੌਖਾ ਹੁੰਦਾ ਹੈ। ਹੁਣ ਸਾਡੇ ਸਾਹਮਣੇ ਜਿਹੜੀ ਸਭ ਤੋਂ ਅਹਿਮ ਗੱਲ ਹੈ ਕਿ ਸਾਡੇ ਵੀਰ ਸਰਦਾਰ amritpalsingh, ਉਹਨਾਂ ਦੇ ਨਾਲ ਹੋਰ ਸਾਥੀ, ਕਿਉਂਕਿ ਮੈਂ ਮੌਜੂਦਾ ਹੁਣ ਦੀ ਗੱਲ ਕਰਨ ਲੱਗਾ ਕਿ ਹੁਣ ਤੋਂ 20-25 ਮਿੰਟ ਪਹਿਲਾਂ ਜੇਲ੍ਹ ਦੇ ਵਿੱਚੋਂ ਵੀਰ ਜੀ ਦਲਜੀਤ ਸਿੰਘ ਕਲਸੀ ਹੁਣਾਂ ਦਾ ਫੋਨ ਆਇਆ। ਉਹਨਾਂ ਦੇ ਧਰਮ ਪਤਨੀ ਵੀ ਇੱਥੇ ਬੈਠੇ ਨੇ, ਉਹਨਾਂ ਨਾਲ ਗੱਲ ਹੋਈ, ਮੇਰੇ ਨਾਲ ਵੀ ਗੱਲ ਹੋਈ। ਜਦੋਂ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਰੱਖੀ ਜਾਂਦੀ ਹੈ ਤੇ ਉਹਦੇ ਵਿੱਚ ਤਿੰਨ ਚਾਰ ਪੜਾਅ ਹੁੰਦੇ ਨੇ ਪ੍ਰਸ਼ਾਸਨ ਦੇ ਵੱਲੋਂ। ਫੋਰਸ ਫੀਡਿੰਗ ਕੀਤੀ ਜਾਂਦੀ ਹੈ ਕਿ ਜ਼ਬਰਦਸਤੀ ਕੁਝ ਖਵਾ ਦਿੱਤਾ ਜਾਵੇ। ਸਾਡੇ ਸਿੰਘਾਂ ਨੇ ਉਸ ਤੋਂ ਵੀ ਇਨਕਾਰ ਕਰ ਦਿੱਤਾ। ਦੂਸਰੀ ਗੱਲ ਹੁੰਦੀ ਹੈ ਕਿ ਮੈਡੀਕਲ ਏਡ ਦਾਖਲ ਕਰ ਲਿਆ ਜਾਵੇ ਤੇ ਉਹਨਾਂ ਨੂੰ ਆਈਵੀ ਜਿਹੜਾ ਹੈ ਉਹ ਕਿਸੇ ਤਰ੍ਹਾਂ ਦੇ ਨਾਲ ਕੋਈ ਫੂਡ ਸਪਲੀਮੈਂਟ ਦਿੱਤਾ ਜਾਵੇ। ਉਹਨਾਂ ਨੇ ਉੱਥੋਂ ਦੀ ਮੈਡੀਕਲ ਸਹਾਇਤਾ ਤੋਂ ਵੀ ਇਨਕਾਰ ਕਰ ਦਿੱਤਾ। ਤੀਸਰੀ ਗੱਲ ਹੁੰਦੀ ਹੈ ਕਾਉਂਸਲਿੰਗ, ਜਿਹਦੇ ਵਿੱਚ ਸਟੇਟ ਦੀਆਂ ਏਜੰਸੀਆਂ ਤੇ ਹੋਰ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਹੁੰਦੇ ਨੇ, ਬਿਊਰੋਕਰੇਟਸ ਹੁੰਦੇ ਨੇ, ਉਹ ਆਪਸ 'ਚ ਗੱਲਬਾਤ ਰਾਹੀਂ ਗੱਲ ਕਰਨ ਦਾ ਯਤਨ ਕਰਦੇ ਨੇ। ਤੇ ਕਲਸੀ ਭਾਜੀ ਨੇ ਦੱਸਿਆ ਕਿ ਉਹ ਆਏ, ਜਿਹੜਾ ਆਖਰੀ ਸਟੈਪ ਸੀ, ਪਰ ਉਹਦੇ ਵਿੱਚ ਵੀ ਕੋਈ ਗੱਲਬਾਤ ਸਿਰੇ ਨਹੀਂ ਚੜ੍ਹੀ। ਸੋ ਜਿਹੜੇ ਸਾਡੇ ਉੱਥੇ ਸਿੰਘ ਨੇ, ਉਹਨਾਂ ਦੀ ਹਾਲਤ ਇਹ ਹੈ ਕਿ ਅੱਜ ਬਸੰਤ ਸਿੰਘ ਖਾਲਸਾ ਨੂੰ ਜਦੋਂ ਪਰਿਵਾਰ ਦੇ ਨਾਲ ਗੱਲ ਕਰਾਉਣੀ ਸੀ ਤੇ ਵੀਲ ਚੇਅਰ ਦੇ ਉੱਪਰ ਲਿਜਾਣਾ ਪਿਆ। ਉਹਨਾਂ ਦੀ ਸਰੀਰਕ ਹਾਲਤ ਇਸ ਤਰ੍ਹਾਂ ਦੀ ਹੈ। ਤੁਸੀਂ ਵੀ ਵੇਖੋ, 7 ਦਿਨ ਤੋਂ ਜਦੋਂ ਕੁਝ ਨਹੀਂ ਖਾਣਾ ਪੀਣਾ, ਤੇ ਮੈਨੂੰ ਹੁਣੇ ਕਲਸੀ ਭਾਈ ਦੱਸ ਰਹੇ ਸੀ ਕਿ 7 ਕਿਲੋ ਜਿਹੜਾ ਸੀ ਉਹਨਾਂ ਦਾ ਭਾਰ ਘਟ ਗਿਆ। ਇਹ ਕੁਦਰਤਨ ਕੋਈ ਵੀ ਇਸ ਹਾਲਾਤ ਦੇ ਵਿੱਚ ਹੋਵੇ, ਉਹ ਹੋਵੇਗਾ। ਹੁਣ ਸਾਡੇ ਸਾਹਮਣੇ ਸਭ ਤੋਂ ਵੱਡੀ ਗੱਲ ਕਿ ਮੁੱਦਾ ਕੀ ਹੈ? ਸਾਡੇ ਸਾਹਮਣੇ ਮੁੱਦਾ ਹੈ ਕਿ NSA ਨੂੰ ਅੱਗੇ ਐਕਸਟੈਂਡ ਨਾ ਕੀਤਾ ਜਾਵੇ, ਉਹਦੀ ਮਿਆਦ ਨਾ ਵਧਾਈ ਜਾਵੇ ਤੇ ਸਾਡੇ ਬੰਦੀ ਸਿੰਘ ਜਿਹੜੇ ਨੇ ਉਹਨਾਂ ਨੂੰ punjab ਲਿਆਂਦਾ ਜਾਵੇ। NSA ਦੇ ਵਿੱਚ ਇੱਕ ਗੱਲ ਸਮਝਣੀ ਪਵੇਗੀ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਨਾ ਤਾਂ ਇਸ ਨੂੰ ਅਰੈਸਟ ਦੇ ਵਿੱਚ ਗਿਣਿਆ ਜਾਵੇਗਾ, ਉਹ ਜੇ ਕੇਸ ਜਿਹੜੇ ਨੇ ਬਾਅਦ ਵਿੱਚ ਸ਼ੁਰੂ ਹੋਣਗੇ, ਇਸ ਨੂੰ ਅਰੈਸਟ ਦੇ ਵਿੱਚ ਵੀ ਨਹੀਂ ਗਿਣਿਆ ਜਾਂਦਾ। ਤੇ ਇਹਦੇ ਵਿੱਚ ਅਸਲ ਦੇ ਵਿੱਚ ਜਿਹੜਾ ਕੈਦੀ ਹੁੰਦਾ ਹੈ, ਜਿਸ ਨੂੰ ਬੰਦੀ ਬਣਾਇਆ ਜਾਂਦਾ, ਡਿਟੇਨ ਕੀਤਾ ਜਾਂਦਾ ਹੈ, ਉਹਦੇ ਕੋਲ ਕਿਸੇ ਤਰ੍ਹਾਂ ਦੀ ਅਦਾਲਤੀ ਸਹਾਇਤਾ ਲੈਣ ਦਾ ਵੀ ਕੋਈ ਬਹੁਤ ਜ਼ਿਆਦਾ ਅਧਿਕਾਰ ਨਹੀਂ ਹੁੰਦਾ। ਨਾ ਬੇਲ ਅਪਲਾਈ ਕੀਤੀ ਜਾ ਸਕਦੀ ਹੈ, ਨਾ ਪਰੋਲ ਦੀ ਮੰਗ ਕੀਤੀ ਜਾ ਸਕਦੀ ਹੈ। ਤੇ ਜਿਹੜਾ ਅਸੀਂ ਅਧਿਕਾਰਤ ਪੱਧਰ ਤੇ, ਭੈਣ ਜੀ ਬੈਠੇ ਨੇ ਉੱਥੇ ਕਲਸੀ ਭਾਈ ਦੇ ਵਾਈਫ, ਜਿਹੜੀ ਅਸੀਂ ਕੋਸ਼ਿਸ਼ ਕੀਤੀ, ਉਹ ਕੋਸ਼ਿਸ਼ ਇਹੀ ਸੀ ਸੁਪਰੀਮ ਕੋਰਟ ਦੇ ਵਿੱਚ ਤੇ ਹਾਈ ਕੋਰਟ ਦੇ ਵਿੱਚ ਕਿ ਕਮ ਸੇ ਕਮ ਇਹਨਾਂ ਦੀ ਅਰੈਸਟ ਪਾ ਕੇ ਇਹਨਾਂ ਦੀਆਂ ਜਿਹੜੀਆਂ ਜੁਡੀਸ਼ੀਅਲ ਪ੍ਰੋਸੀਡਿੰਗਸ ਨੇ ਉਹ ਤੇ ਸ਼ੁਰੂ ਕੀਤੀਆਂ ਜਾਣ।
ਉਹਦੇ ਤੋਂ ਵੀ ਇਨਕਾਰ ਕਰ ਦਿੱਤਾ ਗਿਆ, ਔਰ ਬੜਾ ਸਪਸ਼ਟ ਤੇ ਕੋਰਾ ਇਨਕਾਰ। ਸੋ ਹੁਣ ਸਾਨੂੰ ਸਮਝਣ ਦੀ ਲੋੜ ਹੈ ਮੇਰੇ ਵੀਰੋ ਕਿ ਮਸਲਾ ਗੰਭੀਰ ਹੈ ਤੇ ਅਸੀਂ ਵੀ ਓਨੇ ਗੰਭੀਰ ਹੋਈਏ। ਮੈਂ ਸਵੇਰ ਤੋਂ ਵੇਖ ਰਿਹਾ, ਸੱਚ ਜਾਣਿਓ, ਪਰਿਵਾਰ ਨੇ ਵੀ, ਮਾਤਾ ਜੀ ਨੇ ਵੀ ਬਹੁਤ ਵਾਰੀ ਕਿਹਾ ਕਿ ਇੱਥੇ ਕੇਵਲ ਇੱਕ ਮੁੱਦੇ ਦੇ ਉੱਪਰ ਕੇਂਦਰਿਤ ਹੋਇਆ ਜਾਵੇ ਕਿ ਅਸੀਂ ਬੰਦੀ ਸਿੰਘਾਂ ਦੀ ਮਿਆਦ ਨਾ ਵਧਾਈ ਜਾਵੇ, ਇਹਦੇ ਤੇ ਕੇਂਦਰਿਤ ਹੋਈਏ, ਤੇ ਦੂਸਰਾ ਉਹਨਾਂ ਨੂੰ punjab ਦੇ ਵਿੱਚ ਲਿਆਂਦਾ ਜਾਵੇ। ਮੰਗ ਇਹ ਹੈ। ਪਰ ਮੈਂ ਵੇਖਿਆ ਕਿ ਉਸ ਮੰਗ ਦੇ ਨਾਲੋਂ ਸਾਡੀਆਂ ਦੂਜੀਆਂ ਮੰਗਾਂ ਹੋਰ ਨੇ। ਵੇਖੋ, ਮੈਂ ਇਤਿਹਾਸਕਾਰ ਹਾਂ, ਇਤਿਹਾਸ ਦੇ ਵਿੱਚੋਂ ਕੁਝ ਸਿੱਖਣ ਦਾ ਯਤਨ ਕਰੀਏ। ਸਾਡੀਆਂ ਮਿਸਲਾਂ ਦੇ ਵਿੱਚ ਬਹੁਤ ਸਾਰੇ ਵਖਰੇਵੇਂ ਹੁੰਦੇ ਸੀ। ਇੰਨੇ ਵਖਰੇਵੇਂ ਸੀ ਕਿ ਕਈ ਵਾਰੀ ਮਿਸਲਾਂ ਦੀ ਆਪਸੀ ਲੜਾਈ ਦੇ ਵਿੱਚ ਚੰਗੇ ਚੰਗੇ ਆਗੂ ਵੀ ਮਾਰੇ ਗਏ ਨੇ। ਸਰਦਾਰ ਚੜ੍ਹਤ ਸਿੰਘ, ਮਹਾਰਾਜਾ ਰਣਜੀਤ ਸਿੰਘ ਦਾ ਪੜਦਾਦਾ, ਸਰਦਾਰ ਗੁਰਬਖਸ਼ ਸਿੰਘ, ਜੈ ਸਿੰਘ ਕਨ੍ਹਈਆ ਦਾ ਬੇਟਾ, ਸਰਦਾਰ ਜਿਹੜੇ ਸੀਗੇ ਲਹਿਣਾ ਸਿੰਘ ਭੰਗੀ ਹੋਣਾਂ ਦੇ ਭਰਾ, ਸਾਡੇ ਬੜੇ ਵੱਡੇ ਆਗੂ ਜਿਹੜੇ ਨੇ ਆਪਸੀ ਜੰਗ ਦੇ ਵਿੱਚ ਖਤਮ ਹੋਏ। ਪਰ ਉਸ ਜੰਗ ਦੇ ਬਾਵਜੂਦ ਜਦੋਂ ਸਾਨੂੰ ਇਹ ਪਤਾ ਲੱਗਦਾ ਸੀ ਕਿ ਸਾਡਾ ਦੁਸ਼ਮਣ ਵੱਡਾ ਹੈ, ਜਦੋਂ ਅਬਦਾਲੀ ਸਾਡੇ ਤੇ ਹਮਲਾ ਕਰਨ ਆ ਜਾਂਦਾ ਸੀ, ਅਸੀਂ ਆਪਸੀ ਵਖਰੇਵੇਂ ਸਾਰੇ ਛੱਡ ਦਿੰਦੇ ਸੀ। ਉਦੋਂ ਅਸੀਂ ਬੜੇ ਸਪਸ਼ਟ ਹੋ ਜਾਂਦੇ ਸੀ ਕਿ ਮਿਸਲ ਵੰਡ ਅਬ ਕਬੇ ਨਾ ਪਾਵੋ, ਰਲ ਮਿਲ ਖੜ ਤੁਰ ਪੰਥ ਬਚਾਓ। ਉਦੋਂ ਅਸੀਂ ਇਹਨਾਂ ਗੱਲਾਂ ਨੂੰ ਛੱਡ ਦਿੰਦੇ ਸੀ। ਹੁਣ ਵੀ ਅਸੀਂ ਸਮਝੀਏ, ਦੀਪ ਕੀ ਕਿਹਾ ਕਰਦਾ ਸੀ ਕਿ ਇਹ ਸਰਕਾਰ ਬੇਅੰਤ ਸਿੰਘ ਤੋਂ ਵੱਧ ਜ਼ੁਲਮੀ ਸਾਬਤ ਹੋਵੇਗੀ। ਤੇ ਜਦੋਂ ਸਾਨੂੰ ਪਤਾ ਹੈ ਦੁਸ਼ਮਣ ਵੱਡਾ ਹੈ, ਤੇ ਫਿਰ ਕੀ ਇਹ ਜਿਹੜੇ ਮੰਚ ਆਪਣੇ ਉੱਪਰ ਹੋ ਰਹੇ ਜ਼ਬਰ ਦੇ ਬਾਰੇ ਲੋਕਾਂ ਤੱਕ ਗੱਲ ਰੱਖਣ ਦੇ ਨੇ, ਅਸੀਂ ਆਪਸੀ ਤਾਹਨੇ ਮਿਹਣਿਆਂ ਤੱਕ ਸੀਮਿਤ ਰੱਖਣੇ ਨੇ? ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਸਮਾਪਤੀ ਕਰਦਾ, ਕਿਉਂਕਿ ਮੈਂ ਤੇ ਰੋਜ਼ ਹੀ ਇੱਥੇ, ਮੈਂ ਰੋਜ਼ ਹੀ ਵਿਚਾਰ ਸਾਂਝੇ ਕਰ ਸਕਦਾ। ਲੱਖੇ ਵੀਰ ਦੇ ਵਿਚਾਰ ਅਸੀਂ ਜ਼ਿਆਦਾ ਸੁਣਾਂਗੇ, ਪਰ ਮੈਂ ਤੁਹਾਡੇ ਨਾਲ ਇੱਕ ਬੇਨਤੀ ਕਰਾਂ। ਕੌਮਾਂ ਦੇ ਵਿੱਚ, ਸਮਾਜ ਦੇ ਵਿੱਚ ਬਹੁਤ ਕੁਝ ਵਾਪਰਦਾ ਹੈ, ਕਈ ਵਾਰ ਵਖਰੇਵੇਂ ਹੋ ਜਾਂਦੇ ਨੇ, ਪਰ ਇਕੱਠੇ ਹੋਣ ਦੇ ਦਰਵਾਜ਼ੇ ਕਦੀ ਬੰਦ ਨਾ ਕਰੋ। Punjab ਦੇ ਵਾਸਤੇ ਸਾਨੂੰ punjab ਦੀਆਂ ਸਾਰੀਆਂ ਧਿਰਾਂ ਦੀ ਲੋੜ ਹੈ। ਵਖਰੇਵੇਂ ਹੋ ਸਕਦੇ ਨੇ, ਨਿਸ਼ਾਨਾ ਸਾਡਾ ਇੱਕ ਹੈ ਕਿ ਇੱਥੇ ਚੰਗੇ ਰਾਜ ਪ੍ਰਬੰਧ ਦੀ ਸਥਾਪਨਾ। ਅਸੀਂ ਵੇਖੋ ਫੈਡਰਲ ਸਟਰਕਚਰ ਦੀ ਗੱਲ ਕਰਦੇ ਸੀ, ਦੀਪ ਕਿਸੇ ਵੇਲੇ ਗੱਲ ਕਰਦਾ ਸੀ ਫੈਡਰਲ ਸਟਰਕਚਰ ਦੀ, ਤੇ ਅੱਜ ਤੁਸੀਂ ਵੇਖੋ ਕਿ ਸਾਰੇ ਜਿਹੜੇ ਸੰਘੀ ਢਾਂਚੇ ਨੇ ਉਹ ਤੇ ਖਤਮ ਹੁੰਦੇ ਜਾ ਰਹੇ ਨੇ, ਸਭ ਕੁਝ ਸੰਘ ਦੇ ਅਧੀਨ ਹੁੰਦਾ ਜਾ ਰਿਹਾ। ਤੁਸੀਂ ਵੇਖਿਆ ਕਿ ਹਰਿਆਣੇ ਦੇ ਵਿੱਚ ਕਿਸਾਨ ਸੰਘਰਸ਼ ਦੇ, ਹਰਿਆਣੇ ਦੇ ਵਿੱਚ ਸੈਂਟਰ ਤੇ ਸਟੇਟ 'ਚ ਫਰਕ ਕਿੱਥੇ ਸੀ? ਕੋਈ ਫਰਕ ਨਹੀਂ ਸੀ। ਸੋ ਇਸ ਕਰਕੇ ਪਹਿਲੀ ਗੱਲ ਤਾਂ ਇਹ ਹੈ ਕਿ ਅਸੀਂ ਇਸ ਲੜਾਈ ਨੂੰ ਲੜਨਾ ਕਿਵੇਂ ਹੈ। ਦੂਜੀ ਗੱਲ, ਇਤਿਹਾਸ ਚੋਂ ਮੈਂ ਇੱਕ ਮਿਸਾਲ ਦੇ ਕੇ ਸਮਾਪਤੀ ਕਰਦਾ ਹਾਂ। ਸਰਦਾਰ ਸ਼ਾਮ ਸਿੰਘ ਅਟਾਰੀ 1846 ਦੇ ਸਭਰਾਵਾਂ ਦੀ ਜੰਗ ਦੇ ਸ਼ਹਾਦਤ ਹੋਈ ਹੈ। ਉਹਨਾਂ ਦੇ ਚਾਚੇ ਸਰਦਾਰ ਜੋਧ ਸਿੰਘ ਦੇ ਪਰਿਵਾਰ ਦੇ ਵਿੱਚੋਂ ਸਰਦਾਰ ਜੈ ਸਿੰਘ ਅਟਾਰੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਨਾਰਾਜ਼ ਹੋ ਗਿਆ ਕਿਸੇ ਗੱਲ ਤੋਂ। ਨਾਰਾਜ਼ਗੀ ਇੰਨੀ ਵੱਧ ਗਈ ਕਿ ਉਹ ਕਾਬਲ ਦੇ ਜਿਹੜਾ ਫੌਜਦਾਰ ਸੀਗਾ ਦੋਸਤ ਮੁਹੰਮਦ ਖਾਨ, ਉਹਦੇ ਕੋਲ ਚਲਾ ਗਿਆ। ਹੁਣ ਤੁਸੀਂ ਵੇਖੋ ਕਿ ਦੁਸ਼ਮਣ ਦੇ ਨਾਲ ਹੈ। ਰਣਜੀਤ ਸਿੰਘ ਕਾਬਲ ਦੇ ਖਿਲਾਫ ਲੜ ਰਿਹਾ ਤੇ ਸਾਡਾ ਇੱਕ ਜਰਨੈਲ ਕਾਬਲ ਦੇ ਉਸ ਵੇਲੇ ਦੇ ਫੌਜਦਾਰ ਦੇ ਕੋਲ ਜਾ ਕੇ ਨੌਕਰੀ ਕਰ ਰਿਹਾ।
ਵਰਤਾਰਾ ਵਾਪਰਿਆ। ਨੌਸ਼ਹਿਰੇ ਦੇ ਕੋਲ ਇੱਕ ਛੋਟੀ ਜਿਹੀ ਸਿੰਘਾਂ ਦੀ ਝੜਪ ਹੋਈ ਤੇ ਸਿੰਘਾਂ ਦੀ ਗਿਣਤੀ ਘੱਟ ਹੋਣ ਕਰਕੇ ਸਾਰੇ ਸਿੰਘ ਸ਼ਹੀਦ ਹੋ ਗਏ। ਉਹਨਾਂ ਦੇ ਸਿਰ ਵੱਢ ਕੇ ਨੇਜਿਆਂ ਤੇ ਟੰਗ ਕੇ ਜਦੋਂ ਦਰਬਾਰ ਦੇ ਵਿੱਚ ਕਾਬਲ 'ਚ ਪੇਸ਼ ਕੀਤੇ ਗਏ ਨਾ, ਤੇ ਜੈ ਸਿੰਘ ਅਟਾਰੀ ਦੀ ਅਣਖ ਜਾਗੀ। ਉਹ ਮਨਾ, ਮੈਂ ਕੀ ਕਰ ਰਿਹਾ? ਮੈਂ ਦੁਸ਼ਮਣ ਦਾ ਸਾਥ ਦੇ ਰਿਹਾ ਤੇ ਮੇਰੇ ਆਪਣੇ ਭਰਾਵਾਂ ਦੇ ਸਿਰ ਵੱਢੇ ਜਾ ਰਹੇ ਨੇ, ਨੇਜਿਆਂ ਤੇ ਟੰਗੇ ਜਾ ਰਹੇ ਨੇ। ਉਹ ਅੰਦਰੋਂ ਅਣਖ ਜਾਗ ਪਈ। ਸੋ ਇਸ ਕਰਕੇ ਅਸੀਂ ਇਸ ਮੌਕੇ ਨੂੰ ਹਮੇਸ਼ਾ ਹੀ ਮਨ 'ਚ ਵਸਾ ਕੇ ਰੱਖੀਏ, ਅਣਖ ਕਦੀ ਵੀ ਜਾਗ ਸਕਦੀ ਹੈ। ਤੁਹਾਡਾ ਵਿਰੋਧੀ ਵੀ ਤੁਹਾਡੇ ਨਾਲ ਖਲੋ ਸਕਦਾ ਹੈ, ਬਸ਼ਰਤੇ ਹਾਲਾਤ ਜਿਹੜੇ ਨੇ ਉਹ ਕਈ ਵਾਰ ਇਵੇਂ ਦਾ ਮੌਕਾ ਪੈਦਾ ਕਰ ਦਿੰਦੇ ਨੇ। ਸੋ ਸਰਦਾਰ ਜੈ ਸਿੰਘ ਅਟਾਰੀ ਉਸੇ ਵੇਲੇ ਨੌਸ਼ਹਿਰੇ ਦੀ ਜੰਗ ਦੇ ਵਾਸਤੇ ਫੌਜਾਂ ਤਿਆਰ ਸੀ, ਅਕਾਲੀ ਫੂਲਾ ਸਿੰਘ ਹੁਣਾਂ ਦੇ ਕੋਲ ਆਇਆ। ਕਹਿੰਦਾ, ਮੇਰੇ ਕੋਲ ਗਲਤੀ ਤੇ ਗੁਨਾਹ ਬਹੁਤ ਵੱਡਾ ਹੋਇਆ, ਮਾਫ ਕਰ ਦਿਓ, ਪੰਥ ਦਾ ਹਿੱਸਾ ਬਣਨਾ ਚਾਹੁੰਦਾ। ਇਹ ਸਭ ਤੋਂ ਵੱਡੀ ਗੱਲ ਇਹ ਹੈ ਕੌਮ ਦੇ ਵਿੱਚ ਕਿ ਜੇ ਕੋਈ ਆਪਣੇ ਗੁਨਾਹ ਨੂੰ ਤਸਲੀਮ ਕਰੇ ਤੇ ਅਸੀਂ ਗਲ ਦੇ ਨਾਲ ਲਾ ਲੈਂਦੇ ਹਾਂ। ਮੇਰੇ ਗੁਰੂ ਨੇ ਕਿਹਾ, ਜੋ ਸ਼ਰਨ ਆਏ ਤਿਸ ਕੰਠ ਲਾਏ, ਇਹ ਬਿਰਦ ਸੁਆਮੀ ਸੰਦਾ।
ਬੋਲੇ ਸੋ ਨਿਹਾਲ।
ਨੌਸ਼ਹਿਰੇ ਦੀ ਜੰਗ ਜਿਹਦੇ ਵਿੱਚ ਅਕਾਲੀ ਫੂਲਾ ਸਿੰਘ ਸ਼ਹੀਦ ਹੁੰਦੇ ਨੇ, ਸ਼ਹਾਦਤ ਤੋਂ ਪਹਿਲਾਂ ਤੇ ਜੰਗ 'ਚ ਜਾਣ ਤੋਂ ਪਹਿਲਾਂ ਸ਼ਾਮ ਸਿੰਘ ਦੇ ਅਟਾਰੀ ਦੇ ਇਸ ਰਿਸ਼ਤੇਦਾਰ ਜੈ ਸਿੰਘ ਅਟਾਰੀ ਨੂੰ ਲੈ ਕੇ ਰਣਜੀਤ ਸਿੰਘ ਦੇ ਕੋਲ ਗਏ ਨੇ। ਰਣਜੀਤ ਸਿੰਘ, ਇਹ ਆਪਣਾ ਜਰਨੈਲ ਆਪਣੇ ਗੁਨਾਹ ਕਬੂਲ ਕਰ ਲਿਆ, ਹੁਣ ਗਲ ਦੇ ਨਾਲ ਲਾ ਲਈਏ, ਇਕੱਠੇ ਹੋ ਕੇ ਲੜੀਏ। ਰਣਜੀਤ ਸਿੰਘ ਨੇ ਪਿਛਲੀ ਕਿਸੇ ਗੱਲ ਦਾ ਜ਼ਿਕਰ ਨਹੀਂ ਕੀਤਾ, ਗਲ ਦੇ ਨਾਲ ਲਾ ਲਿਆ ਸਰਦਾਰ ਨੂੰ। ਸੋ ਆਪਣੀਆਂ ਇਹ ਬਾਹਾਂ ਖੁੱਲ੍ਹੀਆਂ ਰੱਖੀਏ ਕਿ ਸਾਨੂੰ ਸਾਰਿਆਂ ਦੀ ਲੋੜ ਆ। ਸਾਡੇ ਵੀਰ ਜੇਲ੍ਹਾਂ ਦੇ ਵਿੱਚ ਨੇ, ਹਾਲਤ ਗੰਭੀਰ ਆ, ਸਰਕਾਰ ਦੇ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਰਿਸਪੌਂਸ ਨਹੀਂ ਮਿਲ ਰਿਹਾ। ਇਹਨੂੰ ਸੰਜੀਦਗੀ ਦੇ ਨਾਲ, ਜ਼ਿੰਮੇਵਾਰੀ ਦੇ ਨਾਲ ਇਸ ਮਸਲੇ ਨੂੰ ਸਮਝੀਏ। ਨਾ ਤੇ ਮਸਲਾ ਭੜਕਾਹਟ ਪੈਦਾ ਕਰਨ ਵਾਲਾ ਤੇ ਨਾ ਹੁੱਲੜਬਾਜ਼ੀ ਵਾਲਾ। ਬਹੁਤ ਹੀ ਸੰਜੀਦਾ ਮਸਲਾ ਹੈ, ਗੰਭੀਰਤਾ ਦੇ ਨਾਲ ਸੋਚੀਏ ਤੇ ਸਾਰੇ ਵੀਰ ਰਲ ਮਿਲ ਕੇ ਜਿਹੜਾ ਵੀ ਸਾਡੇ ਇਸ ਕਾਫਲੇ ਵਿੱਚ ਆਉਣਾ ਚਾਹੁੰਦਾ ਹੈ, ਅਸੀਂ ਬਾਹਾਂ ਖੋਲ੍ਹ ਕੇ ਸਵਾਗਤ ਕਰੀਏ, ਕਿਉਂਕਿ ਲੋੜ ਸਾਡੀ ਹੈ, ਲੋੜ punjab ਦੀ ਹੈ, ਲੋੜ ਪੰਥ ਦੀ ਹੈ ਤੇ ਪੰਥ ਦੀਆਂ ਇਹਨਾਂ ਲੋੜਾਂ ਵਾਸਤੇ ਅਸੀਂ ਆਪਸੀ ਵਖਰੇਵੇਂ ਜਿਹੜੇ ਸਾਰੇ ਲਾਂਭੇ ਕਰ ਦਈਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਫਤਿਹ ਦੀ ਸਾਂਝ ਸਤਿਕਾਰ ਸਹਿਤ ਆਖਣਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।